ਅਸੀਂ ਪਿੰਡ ਨੂੰ ਬਿਲੋਂਗ ਕਰਦੇ ਹਾਂ ਔਰ ਪਿੰਡ ਦੀ ਗੱਲ ਕਰਦੇ ਹਾਂ। ਕਿਸੇ ਪਿੰਡ ਵਿੱਚ ਜਾਣਾ ਤਾਂ ਇੱਕ ਦੋ ਬੱਚੇ ਜਿਹੜੇ ਆ ਉਹ ਸਨ ਜਿਨ੍ਹਾਂ ਦੇ ਐਨਕਾਂ ਲੱਗਦੀਆਂ ਸਨ। ਔਰ ਅੱਜ ਦੀ ਗੱਲ ਕਰੀਏ ਤਾਂ ਅੱਜ ਬਹੁਤ ਸਾਰੇ ਅਸੀਂ ਪਰਿਵਾਰ, ਬਹੁਤ ਸਾਰੇ ਬੱਚੇ ਸੜਕਾਂ ਤੇ, ਰੋਡ ਤੇ ਜਾਂਦੇ, ਟ੍ਰੈਫਿਕ ਵਿੱਚ ਜਾਂ ਸਕੂਲ ਦੀਆਂ ਬੱਸਾਂ ਵਿੱਚ, ਔਰ 90% ਦੀ ਗੱਲ ਕਰੀਏ ਤੇ ਇਸੇ ਤਰ੍ਹਾਂ ਚਸ਼ਮੇ ਜਿਹੜੇ ਆ ਉਹ ਲੱਗਦੇ ਆਏ। ਅੱਜ ਅਸੀਂ ਉਸ ਭਰਾ ਕੋਲ ਬੈਠੇ ਆ, ਪ੍ਰਦੀਪ ਸਿੰਘ ਦੇ ਕੋਲ, ਜਿਹੜਾ ਲੰਬੇ ਸਮੇਂ ਤੋਂ ਇੱਕ ਐਨਕਾਂ ਦੀ ਜਿਹੜੀ ਸ਼ਾਪ ਹੈ ਉਹ ਕਰ ਰਹੇ ਆ, ਜਿਨ੍ਹਾਂ ਦਾ ਇੱਕ ਮਿੰਨੀ ਹਸਪੀਟਲ ਜਿਹਨੂੰ ਅਸੀਂ ਕਹਿੰਦੇ ਆ, ਡਾਕਟਰ ਕੇਡੀ ਜੀ ਦੇ ਨਾਲ ਕੰਮ ਕਰਦੇ ਨੇ। ਔਰ ਜੇ ਗੱਲ ਕਰੀਏ ਤਾਂ ਇਹਨਾਂ ਕੋਲ ਇੱਕ ਜਾਣਕਾਰੀ ਲੈਂਦੇ ਆ ਵੀ ਕਿਹੜੇ ਸਮੇਂ ਵਿੱਚ ਇਹਨਾਂ ਨੇ ਇੱਕ ਦੁਕਾਨਦਾਰੀ ਜਿਹੜੀ ਆ ਉਹ ਇੱਥੇ ਦੀਨਾਨਗਰ ਵਿੱਚ ਚਾਲੂ ਕਰੀ ਸੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਇੱਕ ਜਾਣਕਾਰੀ ਦਿਓ ਕਿ ਕਿੰਨੇ ਸਮੇਂ ਦੀ ਗੱਲ ਹੈ ਜਦੋਂ ਤੋਂ ਤੁਸੀਂ ਦੀਨਾਨਗਰ ਵਿੱਚ ਇਹ ਆਫਿਸ ਬਣਾਇਆ, ਆਪਣੀ ਦੁਕਾਨਦਾਰੀ ਬਣਾਈ?
ਸਰ, ਇਹ ਹੈ ਕਿ 2005-6 ਦੇ ਵਿੱਚ ਅਸੀਂ ਦੁਕਾਨ ਚਾਲੂ ਕਰ ਦੀਨਾਨਗਰ ਵਿੱਚ।
ਦੀਨਾਨਗਰ ਦੇ ਵਿੱਚ। ਤੇ ਉਹਨਾਂ ਸਮਿਆਂ ਵਿੱਚ ਔਰ ਅੱਜ ਦੇ ਸਮੇਂ ਵਿੱਚ ਬੱਚਿਆਂ ਦਾ ਜ਼ਿਆਦਾ ਐਨਕਾਂ ਲੱਗਣੀਆਂ ਦਾ ਕੋਈ ਫਰਕ ਹੈਗਾ ਕਿ ਜਾਂ ਪਹਿਲਾਂ ਵੀ ਇੰਨੇ ਹੀ ਐਨਕਾਂ ਲੱਗਦੀਆਂ ਸੀ?
ਨਹੀਂ ਨਹੀਂ ਸਰ, ਬਹੁਤ ਫਰਕ ਹੈ। ਉਸ ਸਮੇਂ ਵਿੱਚ ਚਲੋ ਕਿਸੇ ਬਜ਼ੁਰਗ ਨੂੰ ਲੱਗਣੀ ਹੈ ਐਨਕ, ਉਹਨੇ ਲਗਾ ਲੈਣੀ ਆ, ਜਾਂ ਕਿਸੇ ਨੂੰ ਨਜ਼ਰ ਘੱਟ ਹੈ, ਉਹਨੇ ਲਗਵਾ ਲੈਣੀ ਆ। ਅੱਜ ਕੱਲ੍ਹ ਦੇ ਸਮੇਂ ਵਿੱਚ ਬੱਚਿਆਂ ਨੂੰ, ਛੋਟੇ ਤੋਂ ਛੋਟੇ ਬੱਚਿਆਂ ਨੂੰ ਐਨਕਾਂ ਲੱਗਣੀਆਂ।
ਇਹਦਾ ਮੇਨ ਕਾਰਨ ਕੀ ਆ? ਕਿਉਂ ਇਹ ਐਨਕਾਂ ਜਿਹੜੀਆਂ ਜ਼ਿਆਦਾ ਲੱਗਦੀਆਂ ਹਰ ਬੱਚੇ?
ਕਾਰਨ ਬੱਚਿਆਂ ਦਾ ਸਰ ਇਹੋ ਹੀ ਆ ਕਿ ਇੱਕ ਖਾਣ ਪੀਣ ਦਾ, ਤੇ ਦੂਸਰਾ ਇਹ ਹੈ ਕਿ ਬੱਚੇ ਮੋਬਾਈਲ ਜ਼ਿਆਦਾ ਯੂਜ਼ ਕਰਦੇ ਆ।
ਮੋਬਾਈਲ ਜ਼ਿਆਦਾ ਯੂਜ਼ ਜੇ ਗੱਲ ਕਰੀਏ ਤਾਂ ਥੋੜੇ ਸਮੇਂ ਤੋਂ ਜਿਵੇਂ ਕਰੋਨਾ ਕਾਲ ਆਇਆ ਸੀ, ਤੇ ਉਹਦੇ ਉੱਤੋਂ ਬੜਾ ਫਰਕ ਪਿਆ ਹੋਵੇਗਾ।
ਹਾਂਜੀ ਹਾਂਜੀ। ਬਹੁਤ ਫਰਕ ਪਿਆ ਸਰ।
ਉਹ ਜਦੋਂ ਤੋਂ ਲੈ ਕੇ ਬੱਚੇ ਫੋਨ ਦੇ ਵਿੱਚ ਐਕਟਿਵ ਹੋ ਗਏ ਆ ਔਰ ਅੱਖਾਂ ਦੀ ਰੋਸ਼ਨੀ ਦੇ ਉੱਤੇ ਬਹੁਤ ਫਰਕ ਪਿਆ।
ਹਾਂਜੀ ਹਾਂਜੀ ਸਰ, ਬਹੁਤ ਫਰਕ ਪਿਆ। ਅੱਜ ਕੱਲ੍ਹ ਤੇ ਨਰਸਰੀ, LKG ਵਾਲੇ ਬੱਚੇ ਛੋਟਿਆਂ ਨੂੰ ਵੀ ਨਜ਼ਰ ਦੀਆਂ ਐਨਕਾਂ ਲੱਗ ਰਹੀਆਂ।
ਤੇ ਮਾਂ ਪਿਓ ਵਾਸਤੇ ਤੇ ਚਿੰਤਾ ਦਾ ਵਿਸ਼ਾ ਹੈ ਕਿ ਲੰਬੇ ਸਮੇਂ ਤੋਂ ਜਿਹੜੀਆਂ ਐਨਕਾਂ ਵਾ ਉਹ ਲੱਗਦੀਆਂ ਆ ਰਹੀਆਂ ਨੇ। ਔਰ ਜੇ ਗੱਲ ਕਰੀਏ ਤਾਂ ਸਿਰਫ ਕਰੋਨਾ ਕਾਲ ਹੀ ਜਿਹੜਾ ਇੱਕ ਮੁਸੀਬਤ ਬਣੀ ਆ ਬੱਚਿਆਂ ਵਾਸਤੇ, ਕਿ ਜਿਨ੍ਹਾਂ ਦੇ ਐਨਕਾਂ ਜਿਹੜੀਆਂ ਉਦੋਂ ਤੋਂ ਲੱਗਦੀਆਂ।
ਹਾਂਜੀ, ਹਾਂਜੀ ਜ਼ਰੂਰ ਸਰ, ਮਾਤਾ ਪਿਤਾ ਨੂੰ ਚਾਹੀਦਾ ਕਿ ਹਰ 6 ਮਹੀਨੇ ਬਾਅਦ ਬੱਚਿਆਂ ਦੀ ਨਜ਼ਰ ਜ਼ਰੂਰ ਚੈੱਕ ਕਰਵਾਉਣ, ਤੇ ਚੈੱਕ ਕਰਵਾ ਕੇ ਪਤਾ ਲੱਗਦਾ ਰਹਿੰਦਾ ਕਿ ਚਲੋ ਬੱਚੇ ਦੀ ਨਜ਼ਰ ਕਿੰਨੀ ਵੀਕ ਹੈ ਜਾਂ ਕਿਸ ਤਰ੍ਹਾਂ। ਤੇ ਚਲੋ ਹਾਫ ਨੰਬਰ ਤੋਂ ਚਾਲੂ ਹੁੰਦੀ ਹੈ, ਤੇ ਕੱਲ੍ਹ ਨੂੰ ਜਿੱਦਾਂ ਮਾਤਾ ਪਿਤਾ ਕਿਤੇ ਲੇਟ ਕਰ ਦੇਣ, ਤੇ ਕੱਲ੍ਹ ਨੂੰ 1, 1.5, 2 ਹੋ ਜੇ, ਟਾਈਮ ਨਾਲ ਚੈੱਕ ਕੀਤਾ ਹੋਏਗਾ ਤੇ ਉੱਥੇ ਸਟਰਗਲ ਰਹੇਗੀ ਆਪੇ।
ਅੱਛਾ, ਇਹ ਸਟੇਬਲ ਹੋ ਜਾਂਦੀਆਂ ਵਾ ਜੇ ਤੁਸੀਂ ਉਹਨੂੰ ਥੋੜਾ ਜਿਹਾ ਟ੍ਰੀਟਮੈਂਟ ਪਹਿਲਾਂ ਕਰ ਦਿੰਦੇ ਹੋ ਜਾਂ ਚੈੱਕ ਟਾਈਮ ਟੂ ਟਾਈਮ ਚੈੱਕ ਕਰਦੇ ਹੋ।
ਹਾਂਜੀ ਹਾਂਜੀ ਸਰ।
ਤੇ ਹੁਣ ਜੇ ਗੱਲ ਅਸੀਂ ਫਿਰ ਉੱਥੇ ਆ ਜਾਂਦੀ ਏ ਕਿ ਬਜ਼ੁਰਗਾਂ ਵਿੱਚ, ਜੇ ਬਜ਼ੁਰਗਾਂ 'ਚ ਵੇਖੀਏ ਤਾਂ ਬਜ਼ੁਰਗਾਂ ਦੀਆਂ ਵੀ ਜਿੱਦਾਂ ਥੋੜੀ ਉਮਰ ਤੋਂ ਵੱਧ ਵਾਲਿਆਂ ਦੇ ਜ਼ਿਆਦਾਤਰ ਐਨਕਾਂ ਲੱਗਣ ਲੱਗ ਪਈਆਂ, ਜਾਂ ਇਹ ਸਿਰਫ ਉਹ ਬਜ਼ੁਰਗ ਅਵਸਥਾ ਵਿੱਚ ਜਿਹੜੇ ਆ ਉਹ ਪਹਿਲਾਂ ਹੀ ਆਉਂਦੇ ਸੀ, ਹੁਣ ਨਹੀਂ?
ਚਲੋ ਸਰ, ਬਜ਼ੁਰਗਾਂ ਦੇ ਏਜ ਦੇ ਹਿਸਾਬ ਨਾਲ ਚਲੋ ਉਹਨਾਂ ਨੂੰ ਤਾਂ ਐਨਕ ਲੱਗਣੀ ਲੱਗਣੀ ਆ, ਤੇ ਕਿਸੇ ਬਜ਼ੁਰਗਾਂ ਨੂੰ ਮੋਤੀਆ ਦੀ ਸ਼ਿਕਾਇਤ ਆ ਜਾਂਦੀ ਆ ਤੇ ਉਹਨਾਂ ਦਾ ਆਪਰੇਟ ਕਰਨਾ ਪੈਂਦਾ, ਤੇ ਟਾਈਮ ਟੂ ਟਾਈਮ ਆਪਰੇਟ ਹੋ ਜੇ ਤੇ ਬਹੁਤ ਵਧੀਆ, ਨਹੀਂ ਤੇ ਕਾਲਾ ਮੋਤੀਆ ਹੋ ਜਾਏਗਾ।
ਅੱਛਾ, ਜੇ ਤੁਸੀਂ ਨਹੀਂ ਪ੍ਰੋਪਰ ਸਮੇਂ ਦੇ ਵਿੱਚ ਰਹਿੰਦਿਆਂ ਹੋਇਆਂ ਆਪਰੇਟ ਨਹੀਂ ਕਰਾਉਂਦੇ ਤੇ ਕਾਲਾ ਮੋਤੀਆ ਬਣ ਜਾਂਦਾ।
ਹਾਂਜੀ, ਹਾਂਜੀ।
ਤੇ ਫਿਰ ਉਹਦੀਆਂ ਮੁਸੀਬਤਾਂ ਜਿਹੜੀਆਂ ਬੱਚੇ ਦੀਆਂ, ਕਿਸੇ ਬਜ਼ੁਰਗ ਦੀਆਂ, ਉਹ ਵੱਧ ਸਕਦੀਆਂ।
ਵੱਧ ਸਕਦੀਆਂ ਸਰ।
ਤੇ ਜੇ ਗੱਲ ਕਰੀਏ ਕਿ ਹੁਣ ਜਿਵੇਂ ਇੱਕ ਬੱਚਿਆਂ ਦੀ ਗੱਲ ਦੇ ਉੱਤੇ ਫੇਰ ਆਈਏ ਆਪਾਂ ਦੁਬਾਰਾ ਕਿ ਬੱਚੇ ਕਿੰਨਾ ਸਮਾਂ ਕਿਹੜੀ ਚੀਜ਼ ਦਾ ਪਰਹੇਜ਼ ਜ਼ਿਆਦਾ ਰੱਖਣ ਕਿ ਜਿਹਦੇ ਨਾਲ ਹੁਣ ਤਾਂ ਕਹਿਣ ਦਾ ਭਾਵ ਵੀ ਟੀਵੀ ਵੀ ਘੱਟ ਚੱਲਦੇ ਆ, ਕੋਈ ਸੀਰੀਅਲ ਵੇਖਦਾ ਹੀ ਨਹੀਂ ਆ, ਇੰਟਰਸਟ ਨਹੀਂ ਲੈਂਦਾ ਤੇ ਸਿਰਫ ਮੋਬਾਈਲ ਦੇ ਵਿੱਚ ਸਾਰੀਆਂ ਐਕਟੀਵਿਟੀਆਂ ਆ ਗਈਆਂ।
ਸਰ, ਅੱਜ ਕੱਲ੍ਹ ਤੇ ਛੋਟੇ ਤੋਂ ਛੋਟਾ ਬੱਚਾ ਮੋਬਾਈਲ ਤੇ ਜੁੜਿਆ ਹੁੰਦਾ ਹੈ ਤੇ ਉਹਨਾਂ ਨੇ ਮੋਬਾਈਲ ਤੇ ਹੀ ਦੇਖਣਾ ਹੁੰਦਾ ਹੈ ਤੇ ਉਹਨਾਂ ਕਾਰਨ ਉਹਨਾਂ ਦੀ ਅੱਖਾਂ ਦੀ ਨਜ਼ਰ ਵੀਕ ਹੋ ਜਾਂਦੀ ਹੈ।
ਇਹ ਮੋਬਾਈਲ ਕਰਕੇ ਹੀ ਥੋੜਾ ਜ਼ਿਆਦਾ ਪੰਗਾ ਪਿਆ।
ਹਾਂਜੀ, ਹਾਂਜੀ।
ਔਰ ਜਿਹੜੇ ਪਰਿਵਾਰ ਦੇ ਜਿੱਦਾਂ ਸਕੂਲਾਂ ਦੇ ਵਿੱਚ ਜਿਹੜੀ ਆ ਪੜ੍ਹਾਈ ਜਿਹੜੀ ਆ, ਤੁਸੀਂ ਕੀ ਲੱਭਦੇ ਹੋ, ਪੜ੍ਹਾਈ ਥੋੜੀ, ਪੜ੍ਹਾਈ ਦਾ ਵੀ ਸਟ੍ਰੈਸ ਹੈਗਾ ਬੱਚਿਆਂ ਨੂੰ ਜਾਂ ਪੜ੍ਹਾਈ ਦਾ ਵੀ?
ਨਹੀਂ, ਪੜ੍ਹਾਈ ਦਾ ਸਰ ਹੈਗਾ ਜੈਸੇ ਪਹਿਲਾਂ ਤੇ ਪੜ੍ਹਾਈ ਕੁਛ ਨਹੀਂ ਸੀ, ਅੱਜ ਕੱਲ੍ਹ ਤੇ ਪੜ੍ਹਾਈਆਂ ਬੱਚਿਆਂ ਦੀ ਸਟਰਗਲ ਬਹੁਤ ਹੋ ਰਹੀਆਂ ਤੇ
ਨਹੀਂ, ਕਈ ਨਾ ਪਰਿਵਾਰ ਇਹੋ ਜਿਹੇ ਆ ਜਿਨ੍ਹਾਂ ਕੋਲ, ਹਾਂ, ਫੋਨ ਵੀ ਨਹੀਂ ਹੈ, ਇੱਕ ਫੋਨ, ਇਹੋ ਜਿਹੇ ਪਰਿਵਾਰ ਵੀ ਕਈ ਆਉਂਦੇ ਆ ਕਿ ਜਾਂ ਜ਼ਿਆਦਾਤਰ ਇਹੋ ਹੀ ਆ ਫੋਨ ਵਾਲੇ ਹੀ?
ਸਰ, ਨਹੀਂ, ਨਹੀਂ, ਖਾਣ ਪੀਣ ਦਾ ਵੀ ਹੈਗਾ, ਕੋਈ ਹਰੀਆਂ ਸਬਜ਼ੀਆਂ ਖਾਣ, ਫਰੂਟ ਵਗੈਰਾ ਖਾਣ ਤੇ ਬਿਲਕੁਲ ਵਧੀਆ ਰਹਿਣਗੇ।
ਤੇ ਫੋਨ ਜਿਹੜਾ ਵਾ, ਫੋਨ, ਇਹ ਜਿੰਨੇ ਵੀ ਬੱਚੇ ਇੱਥੇ ਆਉਂਦੇ ਆ, ਫੋਨ ਦੀ ਸ਼ਿਕਾਇਤ ਹੈਗੀ ਆ, ਮਾਂ ਪਿਓ ਕਰਦੇ ਆ?
ਹਾਂਜੀ, ਹਾਂਜੀ ਸਰ।
ਮਾਂ ਪਿਓ ਕਹਿੰਦੇ ਆ ਕਿ ਸਾਡਾ ਬੱਚਾ
ਖੁਦ ਕਹਿੰਦੇ ਹਾਂਜੀ ਚਲਾਉਂਦਾ ਫੋਨ।
ਫੋਨ ਚਲਾਉਂਦਾ। ਤੇ ਇਹ ਬਿਮਾਰੀ ਜਿਹੜੀ ਹੈ, ਕਦੋਂ ਸਰਕਾਰ ਨੂੰ ਚਾਹੀਦਾ ਹੁਣ ਤਾਂ ਜਿਹੜਾ ਆਨਲਾਈਨ, ਕਈ ਸਕੂਲਾਂ 'ਚ ਅਸੀਂ ਵੇਖਿਆ ਕਿ ਅੱਜ ਵੀ ਸਕੂਲਾਂ 'ਚੋਂ ਕਈ ਮੈਸੇਜ ਆਉਂਦੇ ਨੇ ਕਿ ਆਨਲਾਈਨ ਜਿਹੜਾ ਨਾ ਬੱਚੇ ਨੂੰ ਕੋਈ ਮੈਸੇਜ ਆ ਗਿਆ, ਕੋਈ ਕੰਮ ਆ ਗਿਆ, ਹੁਣ ਤੇ ਬੰਦ ਕਰ ਦੇਣਾ ਚਾਹੀਦਾ।
ਸਰ, ਚਲੋ ਇਸ ਤਰ੍ਹਾਂ ਦਾ ਤਾਂ ਕੋਈ ਕਹਿ ਨਹੀਂ ਸਕਦੇ, ਪਰ ਜਿਸ ਤਰ੍ਹਾਂ ਛੁੱਟੀਆਂ ਪਈਆਂ ਸੀ ਕਰੋਨਾ ਟਾਈਮ ਤੇ, ਉਸ ਟਾਈਮ ਜਿਨ੍ਹਾਂ ਕੋਲ ਫੋਨ ਨਹੀਂ ਸੀ, ਉਹਨਾਂ ਨੂੰ ਵੀ ਫੋਨ ਲੈਣੇ ਪੈਂਦੇ ਸੀ।
ਹਾਂ, ਤੇ ਉਹ ਫੋਨ ਦੀ ਇੱਕ ਹੁਣ ਹੈਬਿਟ ਬਣ ਗਈ, ਆਦਤ ਬਣ ਗਈ।
ਆਦਤ ਬਣ ਗਈ ਆ ਤੇ ਉਹਨਾਂ ਨੂੰ ਡੇਲੀ ਫੋਨ ਯੂਜ਼ ਕਰਦੇ ਆ ਤੇ ਜਿਹੜੀ ਹੈਡੇਕ ਹੁੰਦੀ ਆ, ਉਹ ਪੇਨ ਹੁੰਦੀ ਆ ਤੇ ਉਹ ਫੋਨ ਕਰਨ ਹੁੰਦੀ ਆ, ਜਦੋਂ ਸਾਡੇ ਕੋਲ ਆਉਂਦੇ ਆ ਤੇ ਫਿਰ ਐਨਕ ਲੱਗ ਜਾਂਦੀ ਆ।
ਕੋਈ ਨਾ ਕੋਈ ਪ੍ਰੋਬਲਮ ਜਿਹੜੀ ਹੈ ਇਸੇ ਕਰਕੇ ਵੱਧ ਰਹੀ ਹੈ।
ਕਰਕੇ ਵੱਧ ਰਹੀ।
ਜ਼ਿਆਦਾਤਰ ਮੋਬਾਈਲ ਹੈ।
ਮੋਬਾਈਲ ਹੈ।
ਮੋਬਾਈਲ ਤੋਂ ਬੱਚਿਆਂ ਨੂੰ ਦੂਰ ਰੱਖਣ ਦਾ ਜਿਹੜਾ ਉਹ ਮਾਂ ਪਿਓ ਨੂੰ ਕਰਨਾ ਹੀ ਪਏਗਾ ਥੋੜਾ ਆਪਣੀ, ਕਹਿੰਦੇ ਵੀ ਬੱਚੇ ਦੇ ਉੱਤੇ ਪੂਰਾ ਧਿਆਨ ਰੱਖਣਾ ਪਏਗਾ ਕਿ ਬੱਚੇ ਨੂੰ ਕਦੋਂ ਜਿਹੜਾ ਮੋਬਾਈਲ ਦੇਣਾ ਹੈ ਔਰ ਕਦੋਂ ਨਹੀਂ ਦੇਣਾ।
ਸਰ, 6-6 ਮੰਥ ਬਾਅਦ ਚਲੋ ਹਰ ਇੱਕ ਡਾਕਟਰ ਕੋਲ, ਆਈਸ ਵਾਲਿਆਂ ਕੋਲ ਚੈੱਕ ਕਰਵਾਉਣਾ ਬਹੁਤ ਜ਼ਰੂਰੀ ਆ।
ਅੱਛਾ, ਇਹ ਬਹੁਤ ਜ਼ਰੂਰੀ
ਬਹੁਤ ਜ਼ਰੂਰੀ ਆ। ਕੋਈ ਸ਼ੂਗਰ ਦਾ ਮਰੀਜ਼ ਆ, ਉਹਨਾਂ ਨੂੰ ਵੀ 6 ਮੰਥ ਬਾਅਦ ਚੈੱਕ ਕਰਵਾਉਣਾ ਬਹੁਤ ਜ਼ਰੂਰੀ ਆ। ਕਿਸੇ ਪਿਛਲੇ ਪਰਦਿਆਂ 'ਚ ਲਾਈਟ ਹੈਗੀ ਆ ਜਾਂ ਨਹੀਂ ਆ, ਉਹ ਚੈੱਕ ਕਰਾਉਣਾ ਬਹੁਤ ਜ਼ਰੂਰੀ ਆ।
ਤੇ ਜਿਹਨਾਂ ਪਰਿਵਾਰਾਂ ਦੇ ਵਿੱਚ ਤੁਸੀਂ ਵੇਖਿਆ ਕਿ ਛੋਟੇ ਛੋਟੇ ਬੱਚੇ ਆ, ਕਈਆਂ ਦੇ ਦੋ ਬੱਚੇ ਆ, ਜਾਂ ਹੁਣ ਤੇ ਚਲੋ ਬੱਚੇ ਵੀ ਇੱਕ ਇੱਕ ਦੋ ਦੋ ਨੇ ਪਰਿਵਾਰ ਦੇ, ਤੇ ਉਹਨਾਂ ਇੱਕ ਇੱਕ ਦੋਵਾਂ ਨੂੰ ਹੀ ਲੱਗੀਆਂ ਹੋਈਆਂ ਐਨਕਾਂ?
ਸਰ, ਲੱਗੀਆਂ, ਰੋਜ਼ ਲੱਗੀਆਂ, ਸਾਰਿਆਂ ਦੇ ਲੱਗੀਆਂ, ਉਹਨਾਂ ਦੇ ਮਾਤਾ ਪਿਤਾ ਨੂੰ ਵੀ ਲੱਗੀ ਦੀਆਂ।
ਤੇ ਤੁਸੀਂ ਕਿੰਨੇ ਸਮੇਂ ਤੋਂ ਇਸ ਲਾਈਨ ਦੇ ਵਿੱਚ ਹੋ? ਜਿਵੇਂ ਕਿ ਪਹਿਲਾਂ ਦੀਨਾਨਗਰ ਖੋਲ੍ਹੀ ਹੈ ਜਾਂ ਪਿੱਛੋਂ ਵੀ ਤੁਹਾਡੀ ਕੋਈ ਬ੍ਰਾਂਚ ਸੀਗੀ ਜਾਂ ਫਿਰ?
ਸਰ, ਸਾਡਾ ਪਠਾਨਕੋਟ ਡਾਕਟਰ ਕੇਡੀ ਆਈਸ ਹਸਪੀਟਲ ਤੋਂ, ਤੇ ਫਿਰ ਅਸੀਂ 2007-8 ਦੇ ਵਿੱਚ ਇੱਥੇ ਦੀਨਾਨਗਰ ਦੇ ਵਿੱਚ ਆਏ ਸੀ।
ਅੱਛਾ, ਇਹ ਡਾਕਟਰ ਕੇਡੀ ਜੀ ਦਾ ਹੀ ਸਾਰਾ ਪਰੋਕਾਰ ਹੈਗਾ ਕਿ ਉਹੀ ਤੁਹਾਡੇ ਨਾਲ ਚੱਲਦਾ ਹੈ ਸਿਸਟਮ?
ਹਾਂਜੀ, ਹਾਂਜੀ ਸਰ। ਹਾਂਜੀ, ਹਾਂਜੀ ਸਰ।
ਤੇ ਡਾਕਟਰ ਕੇਡੀ ਸਾਹਿਬ ਤੇ ਅੱਜ ਕੱਲ ਬਹੁਤ ਜਗ੍ਹਾ ਦੇ ਉੱਤੇ ਉਹਨਾਂ ਨੇ ਬ੍ਰਾਂਚਾਂ ਬਣਾਈਆਂ ਹੋਈਆਂ।
ਹਾਂਜੀ ਸਰ, ਉਹਨਾਂ ਦੇ ਪਠਾਨਕੋਟ, ਕਾਂਗੜੇ, ਦਸੂਹਾ, ਹਿਮਾਚਲ ਵਿੱਚ ਬਹੁਤ ਹੈ, ਜੰਮੂ ਹੈ ਉਹਨਾਂ ਦੇ, ਗੁਰਦਾਸਪੁਰ ਹੈ।
ਅੱਛਾ, ਜਗ੍ਹਾ ਜਗ੍ਹਾ ਦੇ ਉੱਤੇ ਉਹਨਾਂ ਦਾ ਜਿਹੜਾ ਤੇ ਇਹ ਕੋਈ ਲੋਕਾਂ ਨਾਲੋਂ ਜਾਂ ਹੋਰ ਹਸਪੀਟਲਾਂ ਨਾਲੋਂ ਡਾਕਟਰ ਕੇਡੀ ਦਾ ਜਾਂ ਆਪ ਜੀ ਦਾ ਕੋਈ ਇਹ ਮਹਿੰਗੇ ਸਸਤੇ ਦਾ ਵੀ ਫਰਕ ਹੈਗਾ?
ਜਗ੍ਹਾ ਜਗ੍ਹਾ ਤੇ। ਸਰ, ਡਾਕਟਰ ਸਾਹਿਬ ਹਰ ਇੱਕ ਦੀ ਮਦਦ ਕਰਦੇ ਆ। ਉਹਨਾਂ ਕੋਲ ਕੋਈ ਗਰੀਬ ਤੋਂ ਗਰੀਬ ਵੀ ਆਂਦਾ, ਉਹ ਕਿਸੇ ਦਾ ਫ੍ਰੀ ਵੀ ਆਪਰੇਟ ਕਰ ਦਿੰਦੇ ਆ ਤੇ ਡਾਕਟਰ ਸਾਹਿਬ ਦੀ ਸੋਚ ਬਹੁਤ ਵਧੀਆ।
ਤੇ ਪ੍ਰਦੀਪ ਜੀ, ਜੇ ਗੱਲ ਕਰੀਏ ਤੇ ਜਦੋਂ ਤੁਸੀਂ ਦੀਨਾਨਗਰ ਆਏ ਹੋ ਤਾਂ ਦੀਨਾਨਗਰ ਕੀ ਵੇਖ ਕੇ ਆਏ ਹੋ? ਉਦੋਂ ਤਾਂ ਬੱਚਿਆਂ ਦੇ ਐਨਕਾਂ ਬਹੁਤੀਆਂ ਨਹੀਂ ਸੀ ਲੱਗਦੀਆਂ। ਤੁਹਾਡਾ ਕੀ ਇੱਥੇ ਕੋਈ ਖਾਸ ਰੀਜਨ ਸੀਗਾ, ਕੋਈ ਰਿਲੇਸ਼ਨ ਸੀ ਜਾਂ ਕਿਵੇਂ ਕੋਈ ਤੁਹਾਨੂੰ ਇੱਥੇ ਦੀਨਾਨਗਰ ਦਾ ਲੱਗਿਆ ਕਿ ਦੀਨਾਨਗਰ 'ਚ ਹੀ ਆ ਕੇ ਅਸੀਂ ਇਹ ਬੈਠਣਾ ਵਾ, ਦੀਨਾਨਗਰ ਇੱਕ ਆਫਿਸ ਤਿਆਰ ਕਰੀਏ?
ਜਦੋਂ ਅਸੀਂ ਦੀਨਾਨਗਰ ਵਿੱਚ ਆਏ ਸੀ, ਇੱਥੇ ਕੋਈ ਆਪਟੀਕਲ ਨਹੀਂ ਸੀ, ਕੋਈ ਹਸਪੀਟਲ ਨਹੀਂ ਸੀ। ਫਸਟ ਟਾਈਮ ਅਸੀਂ ਆਏ ਇੱਥੇ। ਚਲੋ ਹੁਣ ਅਲੱਗ-ਅਲੱਗ ਆ ਗਏ।
ਜ਼ਿਆਦਾਤਰ ਤੁਸੀਂ ਆਏ ਤੇ ਬਜ਼ੁਰਗਾਂ ਵਾਸਤੇ ਸੀ।
ਹਾਂਜੀ ਹਾਂਜੀ ਸਰ।
ਲੇਕਿਨ ਇਹ ਨਹੀਂ ਸੀ ਪਤਾ ਕਿ ਬੱਚਿਆਂ ਨੂੰ ਮੁਸੀਬਤਾਂ ਵੀ ਪੈਣਗੀਆਂ ਇਹ, ਬੱਚਿਆਂ ਵਾਸਤੇ ਵੀ ਇਹ ਪਰੇਸ਼ਾਨੀ ਹੋਵੇਗੀ।
ਹਾਂਜੀ ਹਾਂਜੀ ਸਰ।
ਤਾਂ ਚਲੋ ਤੁਸੀਂ ਵੀ ਦੁਆ ਕਰਦੇ ਹੋਵੋਗੇ ਕਿ ਆ ਯਾਰ ਬੱਚੇ ਦੀ, ਕਈ ਬੱਚੇ ਬਹੁਤ ਸਮਾਰਟ ਨੇ ਅੱਜ ਕੱਲ੍ਹ, ਛੋਟੇ ਛੋਟੇ ਬੱਚੇ ਚਸ਼ਮੇ ਲੱਗਿਆ, ਤੁਸੀਂ ਵੀ ਆਪਣੇ ਆਪ 'ਚ ਸੋਚਦੇ ਹੋਵੋਗੇ ਕਿ ਪਰਮਾਤਮਾ ਕਰੇ ਕਿ ਆ ਬੱਚੇ ਦੀ ਨਜ਼ਰ ਜਿਹੜੀ ਆ ਉਹ ਠੀਕ ਹੋ ਜਾਵੇ,
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ ਠੀਕ ਰਹੇ, ਪ੍ਰਮਾਤਮਾ ਕਰੇ ਕਿ ਹਰ ਇੱਕ ਛੋਟੇ ਛੋਟੇ ਬੱਚਿਆਂ ਦੀ ਨਜ਼ਰ ਵੀਕ ਨਾ ਹੋਵੇ। ਅਸੀਂ ਤੇ ਪ੍ਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਹਰ ਇੱਕ।
ਕਿਉਂਕਿ ਕਈ ਵਾਰੀ ਨਾ ਗੇਮਾਂ ਵੀ ਅੱਜ ਕੱਲ੍ਹ ਬੱਚੇ ਵਾਸਤੇ ਬਹੁਤ ਜ਼ਰੂਰੀ ਆ, ਖੇਡ ਬੜੀ ਜ਼ਰੂਰੀ ਆ। ਜਦੋਂ ਐਨਕਾਂ ਲੱਗ ਜਾਂਦੀ ਆ ਤਾਂ ਬੱਚਾ ਖੇਡ ਤੋਂ ਬਹੁਤ ਪਿੱਛੇ ਚਲਿਆ ਜਾਂਦਾ, ਖੇਡ ਜਿਹੜੀ ਆ ਉਹ ਤੋਂ ਬਹੁਤ ਪਿੱਛੇ ਚਲਿਆ ਜਾਂਦਾ।
ਹਾਂਜੀ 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 ਸਰ।
ਤੇ ਬਾਕੀ ਬਹੁਤ ਧੰਨਵਾਦ ਆ ਤੁਹਾਡਾ ਕਿ ਤੁਸੀਂ ਇਹ ਜਾਣਕਾਰੀ ਦਿੱਤੀ ਆ ਸਾਨੂੰ ਕਿ ਵਾਕਈ ਪਹਿਲਾਂ ਸਮੇਂ ਵਿੱਚ ਬੱਚਿਆਂ ਦੇ ਐਨਕਾਂ ਨਹੀਂ ਸੀ ਇੰਨੀਆਂ ਲੱਗਦੀਆਂ, ਜਦੋਂ ਤੋਂ ਕਰੋਨਾ ਕਾਲ ਆਇਆ ਜਦ ਤੋਂ ਲੈ ਕੇ ਇਹ ਜ਼ਿਆਦਾ ਹੋ ਗਿਆ।
ਹਾਂਜੀ।
ਔਰ ਖਾਣ ਪੀਣ ਜਿਹੜਾ ਉਹ ਦੂਸਰੀ ਗੱਲ ਹੈਗੀ ਕਿ ਧਿਆਨ ਖਾਣ ਪੀਣ ਦਾ ਵੀ ਬੜਾ ਜ਼ਰੂਰੀ ਆ, ਕਿ ਹਰੀਆਂ ਸਬਜ਼ੀਆਂ ਵੱਲ ਹੀ ਜ਼ਿਆਦਾਤਰ, ਤੇ ਜੰਕ ਫੂਡ ਜਿਹੜੇ ਆ ਇਹ ਵੀ ਕਿਤੇ ਪਰੇਸ਼ਾਨੀ ਕਰਦੇ ਹੀ ਆ, ਤੇਲ ਪੁਰਾਣੇ ਹੁੰਦੇ ਆ ਉਹਦੇ ਵਿੱਚ ਹੀ ਤਲ ਕੇ ਦੇ ਦਿੱਤਾ ਉਹਦੇ, ਹੈਨਾ, ਜੰਕ ਫੂਡ ਤੋਂ ਵੀ ਕਿਤੇ ਪਰਹੇਜ਼ ਕਰਨਾ ਪਏਗਾ।
ਖਾਣ ਪੀਣ ਦਾ, ਹਾਂਜੀ ਜ਼ਰੂਰ ਸਰ। ਹਾਂਜੀ ਹਾਂਜੀ ਸਰ, ਜ਼ਰੂਰ ਕਰਦੇ ਕਰਦੇ।
ਔਰ ਦੱਸ ਦਈਏ ਕਿ ਇਹ ਪ੍ਰਦੀਪ ਜੀ ਨੇ, ਇਹਨਾਂ ਨੇ ਦੀਨਾਨਗਰ ਦੇ ਵਿੱਚ ਸਤਨਾਮ ਆਪਟੀਕਲ ਦੇ ਨਾਂ ਦੇ ਉੱਤੇ ਇਹ ਬ੍ਰਾਂਚ ਹੈਗੀ ਆ ਇਹਨਾਂ ਦੀ।
ਹਾਂਜੀ ਹਾਂਜੀ ਸਰ।
ਔਰ ਡਾਕਟਰ ਕੇਡੀ ਸਾਹਿਬ ਜਿਹਨਾਂ ਦਾ ਬੜਾ ਇਹਨਾਂ ਦੇ ਉੱਤੇ ਪਰਉਪਕਾਰ ਰਿਹਾ ਕਿ ਇਹਨਾਂ ਨੇ ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਇੱਕ ਇਸ ਸੰਸਥਾ ਚੱਲਦੀ ਆਈ ਹੈ। ਔਰ ਡਾਕਟਰ ਕੇਡੀ ਸਾਹਿਬ ਨੂੰ ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਨੇ ਔਰ ਪਠਾਨਕੋਟ ਦਾ ਇੱਕ ਨਾਮੀ ਚਿਹਰਾ ਨੇ। ਔਰ ਜੇ ਗੱਲ ਕਰੀਏ ਤਾਂ ਇਹਨਾਂ ਨੇ ਜੋ ਸਾਨੂੰ ਚਾਨਣਾ ਪਾਇਆ ਕਿ ਵਾਕਈ ਹੀ ਇਸ ਅਵਸਥਾ ਵਿੱਚ ਆ ਕੇ ਜਦੋਂ ਮੋਬਾਈਲ ਆ ਗਏ ਨਾ ਬੱਚਿਆਂ ਦੇ ਹੱਥਾਂ ਵਿੱਚ, ਛੋਟੇ ਛੋਟੇ ਬੱਚਿਆਂ ਦੇ, ਤੇ ਉਹਨੇ ਆ ਕੇ ਜ਼ਿਆਦਾ ਮੋਬਾਈਲਾਂ ਨੇ ਹੀ ਬੱਚਿਆਂ ਨੂੰ ਥੋੜਾ ਪਰੇਸ਼ਾਨੀ ਵਿੱਚ ਪਾਇਆ ਔਰ ਜ਼ਿਆਦਾ ਪਰੇਸ਼ਾਨੀ ਮਾਂ ਪਿਓ ਦੀ ਵੱਧ ਗਈ ਆ। ਇਸ ਤੋਂ ਬਚਣਾ ਪਏਗਾ ਔਰ ਬੱਚਿਆਂ ਨੂੰ ਆਪਣੇ ਮੋਬਾਈਲਾਂ ਤੋਂ ਜਿਹੜਾ ਨਾ ਸੇਫ ਰੱਖਣਾ ਪਏਗਾ। ਜੇ ਆਨਲਾਈਨ ਕਲਾਸ ਹੈ ਹੁਣ ਤੇ ਕੋਈ ਲੱਗਦਾ ਨਹੀਂ, ਅਸੀਂ ਤਾਂ ਕਵਾਂਗੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਨਲਾਈਨ ਕਲਾਸਾਂ ਜਿਹੜੀਆਂ ਥੋੜੇ ਸਮੇਂ ਲਈ ਇਹਨਾਂ ਦੇ ਉੱਤੇ ਬ੍ਰੇਕ ਲੱਗਣੀ ਚਾਹੀਦੀ ਆ, ਤਾਂ ਜੋ ਬੱਚੇ ਜਿਹੜੇ ਆ ਤਰੋ ਤਾਜ਼ੇ ਹੋ ਜਾਣ, ਚਸ਼ਮਿਆਂ ਤੋਂ ਬਗੈਰ ਹੋ ਜਾਣ ਔਰ ਬੱਚੇ ਵਧੀਆ ਜ਼ਿੰਦਗੀ ਜੀ ਸਕਣ।